ਇਹ ਬਾਡੀ ਬਿਲਡਿੰਗ ਵਾਲਾ ਪ੍ਰੋਫੈਸ਼ਨਲ ਆ, ਉਹ ਮੇਰਾ ਆਪਣਾ ਸ਼ੌਕ ਆ। ਇਸ ਵਾਸਤੇ ਮੈਂ ਆਪਣੇ ਸਮੇਂ ਵਿੱਚੋਂ ਸਮੇਂ ਕੱਢ ਕੇ ਤੇ ਆਪਣੀ ਐਕਸਰਸਾਈਜ਼ ਕਵਰ ਕਰਦਾ। ਔਰ ਇਸ ਟਾਈਮ ਮੈਂ ਪੰਜਾਬ ਪੁਲਿਸ ਵਿੱਚ ਮਤਲਬ ਬਤੌਰ ਹੌਲਦਾਰ ਨੌਕਰੀ ਕਰ ਰਿਹਾ। ਮੇਰੀ ਉਮਰ ਜੀ ਤਕਰੀਬਨ ਸਤਵੰਜਾ ਸਾਲ ਜੀ। ਦੇਖੋ ਜੀ, ਜਿਹੜੀ ਏਜ ਆ, ਇਹ ਤੇ ਇੱਕ ਮੰਨ ਲਓ ਨੰਬਰ ਹੈ ਜੀ, ਕਿ ਜਿਸ ਤਰ੍ਹਾਂ ਮੇਰੀ ਸਤਵੰਜਾ ਸਾਲ ਆ ਤੇ ਮੇਰਾ ਇੱਕ ਸਤਵੰਜਾ ਸਾਲ ਨੰਬਰ ਆ। ਮੇਰਾ ਨਾਮ ਜੀ ਦੀਦਾਰ ਸਿੰਘ ਆ, ਪਿੰਡ ਮੇਰਾ ਸੇਖਵਾਂ ਔਰ ਇਸ ਟਾਈਮ ਮੈਂ ਪੰਜਾਬ ਪੁਲਿਸ ਵਿੱਚ ਮਤਲਬ ਬਤੌਰ ਹੌਲਦਾਰ ਨੌਕਰੀ ਕਰ ਰਿਹਾ। ਮੇਰੀ ਉਮਰ ਜੀ ਤਕਰੀਬਨ ਸਤਵੰਜਾ ਸਾਲ ਜੀ। ਜਿਮ ਵੈਸੇ ਤਾਂ ਮੈਂ ਪਹਿਲਾਂ ਹੀ ਸੀਗਾ, ਸਪੋਰਟਸਮੈਨ ਸੀਗਾ, ਪਰ ਜਿਹੜਾ ਮਸਲ ਬਣਾਉਣ ਵੱਲ ਖਿਆਲ ਆ ਤਕਰੀਬਨ ਅੱਠ ਨੌਂ ਸਾਲ ਤੋਂ। ਸ਼ਡਿਊਲ ਜੀ ਮੇਰਾ ਤਕਰੀਬਨ ਚਾਰ ਵਜੇ ਉੱਠਦਾ ਜੀ ਮੈਂ, ਤੇ ਚਾਰ ਵਜੇ ਉੱਠ ਕੇ ਮੈਂ ਤਕਰੀਬਨ ਸਾਢੇ ਪੰਜ ਜਿਮ 'ਚ ਜਾਂਦਾ। ਜਿਮ ਮਤਲਬ ਸਾਢੇ ਪੰਜ ਤੋਂ ਸਾਢੇ ਸੱਤ ਤੱਕ ਜਿਮ ਦੇ ਵਿੱਚ ਰਹੀਦਾ ਜੀ। ਪਹਿਲੇ ਪੰਦਰਾਂ ਵੀਹ minute warm up, last ਪੰਦਰਾਂ ਵੀਹ ਮਿੰਟ ਸਟ੍ਰੈਚਿੰਗ ਔਰ ਤਕਰੀਬਨ ਡੇਢ ਘੰਟਾ ਐਕਸਰਸਾਈਜ਼। ਜਿਹੜਾ ਵੀ ਸ਼ਡਿਊਲ ਹੋਵੇ ਉਸ ਹਿਸਾਬ ਨਾਲ, ਜਿੱਦਾਂ ਸੋਮਵਾਰ ਨੂੰ ਚੈਸਟ ਡੇ ਹੋ ਜਾਂਦਾ ਜੀ, ਨਾਲ ਬਾਈਸੈਪ ਜਾਂ ਟ੍ਰਾਈਸੈਪ ਕੋਈ ਵੀ ਐਕਸਰਸਾਈਜ਼ ਲਾ ਲਈ ਜੀ। ਇਸ ਤਰ੍ਹਾਂ ਪੂਰੇ ਵੀਕ ਦਾ ਸ਼ਡਿਊਲ ਹੁੰਦਾ ਜੀ ਔਰ ਉਸ ਤਰੀਕੇ ਨਾਲ ਚੱਲਦੇ ਰਹੇ। ਦੇਖੋ ਜੀ, ਚੱਕਰ ਇਸ ਤਰ੍ਹਾਂ ਕਿ ਅਸੀਂ ਪੰਜਾਬ ਸਰਕਾਰ ਤੋਂ ਪੈਸੇ ਲੈ ਰਹੇ ਹਾਂ ਔਰ ਸਾਨੂੰ ਡਿਊਟੀ ਤਾਂ ਆਪਣੀ ਤਨਦੇਹੀ ਨਾਲ ਨਿਭਾਉਣੀ ਪਊਗੀ, ਜਿਹੜੀ ਸਾਨੂੰ ਡਿਊਟੀ ਦਿੱਤੀ ਹੋਈ ਹੈ। ਜਿਹੜਾ ਇਹ ਬਾਡੀ ਬਿਲਡਿੰਗ ਵਾਲਾ ਪ੍ਰੋਫੈਸ਼ਨਲ ਆ, ਉਹ ਮੇਰਾ ਆਪਣਾ ਸ਼ੌਕ ਆ। ਇਸ ਵਾਸਤੇ ਮੈਂ ਆਪਣੇ ਸਮੇਂ ਵਿੱਚੋਂ ਸਮੇਂ ਕੱਢ ਕੇ ਤੇ ਆਪਣੀ ਐਕਸਰਸਾਈਜ਼ ਕਵਰ ਕਰਦਾ। ਖਾਣ ਪੀਣ ਵਿੱਚ ਜੀ ਮੈਂ ਘਰ ਦੀ ਡਾਈਟ ਹੀ ਇਸਤੇਮਾਲ ਕਰਦਾ ਜੀ, ਜਿਸ ਤਰ੍ਹਾਂ ਐਗ, ਦਲੀਆ ਦਲੀਆ ਜਿਸ ਤਰ੍ਹਾਂ ਛੋਲੇ, ਕਣਕ, ਜਵਾਰ, ਸੋਇਆ ਦਾਲ ਔਰ ਜਿਸ ਤਰ੍ਹਾਂ ਬਾਜਰਾ ਵਗੈਰਾ, ਇਹਨੂੰ ਨਾਰਮਲ ਜਿਹਾ ਫਰਾਈ ਕਰਕੇ ਇਹਨਾਂ ਨੂੰ ਪਿਹਾ ਲਈਦਾ ਜੀ ਔਰ ਇਹਨਾਂ ਦਾ ਦਲੀਆ ਬਣਾ ਕੇ ਖਾਈਦਾ। ਦੇਖੋ ਜੀ, ਜਿਹੜੀ ਏਜ ਆ, ਇਹ ਤੇ ਇੱਕ ਮੰਨ ਲਓ ਨੰਬਰ ਹੈ ਜੀ, ਕਿ ਜਿਸ ਤਰ੍ਹਾਂ ਮੇਰੀ ਸਤਵੰਜਾ ਸਾਲ ਆ ਤੇ ਮੇਰਾ ਇੱਕ ਸਤਵੰਜਾ ਸਾਲ ਨੰਬਰ ਆ। ਕੋਈ ਵੀ ਜਿਹੜਾ ਇਨਸਾਨ ਆ, ਜਦੋਂ ਇਸ ਦਾ ਕੋਈ ਮੈਟਰ ਨਹੀਂ ਆ, ਜਦੋਂ ਮਰਜ਼ੀ ਸ਼ੁਰੂ ਕਰ ਲੇ, ਕਿਉਂਕਿ ਇੱਕ ਇਨਸਾਨ ਹੀ ਹੈ ਜੋ ਕੰਮ ਸ਼ੁਰੂ ਕਰਦਾ ਉਹਨੂੰ ਫਿਨਿਸ਼ ਵੀ ਆਸਾਨੀ ਨਾਲ ਕਰ ਸਕਦਾ ਔਰ ਉਸ ਦਾ ਬੈਨੀਫਿਟ ਵੀ ਲੈ ਸਕਦਾ। ਯੂਥ ਨੂੰ ਤਾਂ ਮੇਰਾ ਇਹੋ ਮੈਸੇਜ ਹੈ ਜੀ ਕਿ ਨਸ਼ੇ ਪੱਤੇ ਤੋਂ ਦੂਰ ਰਹਿਣ ਜੀ ਔਰ ਕੋਸ਼ਿਸ਼ ਕਰਨ ਕਿ ਆਪਣੇ ਚੌਵੀ ਘੰਟਿਆਂ ਦੇ ਜਿਹੜੀ ਦਿਨ ਦੀ ਰੋਜ਼ ਆਪਣਾ ਕੰਮਕਾਰ ਕਰਦੇ ਆ, ਉਸ ਦੇ ਵਿੱਚੋਂ ਤਕਰੀਬਨ ਇੱਕ ਡੇਢ ਘੰਟਾ ਕੱਢ ਕੇ, ਯੂਥ ਹੀ ਨਹੀਂ ਬਲਕਿ ਸਾਡੀ ਏਜ ਦੇ ਵੀ ਨੌਜਵਾਨ ਜਾਂ ਜਿਹੜੇ ਮਤਲਬ ਮੇਰੀ ਏਜ ਦੇ ਨੇ, ਅ, ਬੁਢਾਪਾ ਆਪਣੇ ਆਪ ਨੂੰ ਕਿ ਸਮਝਦਾ ਕਿ ਮੈਂ ਬੁੱਢਾ ਹੋ ਗਿਆ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਆਪਣਾ ਸ- ਸਮੇਂ ਚੋਂ ਸਮੇਂ ਕੱਢ ਕੇ ਇੱਕ ਘੰਟਾ, ਡੇਢ ਘੰਟਾ ਆ ਕੇ ਇੱਥੇ ਸਾਈਕਲਿੰਗ ਕਰਨ, ਛੋਟੀ ਛੋਟੀ ਐਕਸਰਸਾਈਜ਼ ਕਰਨ। ਜ਼ਰੂਰੀ ਨਹੀਂ ਕਿ ਬਹੁਤਾ ਜ਼ਿਆਦਾ ਹੀ weight ਚੁੱਕਣਾ ਵਾ। ਆਪਣੀ ਔਕਾਤ ਦੇ ਮੁਕਾਲ- ਮੁਤਾਬਕ ਜਿੰਨੇ ਕੁ ਅਸੀਂ weight ਚੱਕ ਸਕਦੇ ਹਾਂ। ਅਗਰ ਅਸੀਂ ਪੰਜ ਕਿਲੋ ਦਾ ਡੰਬਲ ਚੱਕ ਸਕਦੇ ਹਾਂ ਤੇ ਪੰਜ ਨਾਲ ਹੀ ਐਕਸਰਸਾਈਜ਼ ਕਰੋ, ਉਸ ਦਾ ਵੀ ਸਾਨੂੰ ਬੈਨੀਫਿਟ ਮਿਲਦਾ। ਜ਼ਰੂਰੀ ਨਹੀਂ ਕਿ ਪੱਚੀ ਕਿਲੋ ਵਾਲਾ ਡੰਬਲ ਹੀ ਚੱਕਣਾ। ਐਕਸਰਸਾਈਜ਼, ਕਿਉਂਕਿ ਜਿਹੜੀ ਮਿਹਨਤ ਆ, ਉਹ ਸਿਆਣੇ ਕਹਿੰਦੇ ਕਿ ਵਿਅਰਥ ਨਹੀਂ ਜਾਂਦੀ। ਮੇਰਾ ਸੁਪਨਾ ਜੀ ਅ, ਆਪਣੀ ਏਜ ਦੇ ਅਕੋਰਡਿੰਗ ਬਾਡੀ ਬਿਲਡਿੰਗ ਕਰਨਾ ਔਰ ਅੱਗੇ ਵਧੀਆ ਕਰਕੇ ਦੱਸਣ ਦੀ ਮਤਲਬ ਕੋਸ਼ਿਸ਼ ਕਰਨੀ ਆ ਕਿ ਮਤਲਬ ਥੋੜਾ ਅਲੱਗ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਮੈਂ ਚੰਗਾ ਕੰਮ ਕਰੂੰਗਾ ਤੇ ਫਿਰ ਉਹ ਅ, ਜਿਸ ਤਰ੍ਹਾਂ ਹੁਣ ਤੁਸੀਂ ਅ, ਤੁਹਾਨੂੰ ਦੱਸਿਆ ਕਿ ਮੈਂ ਪੰਜਾਬ ਪੁਲਿਸ ਜੌਬ ਕਰ ਰਿਹਾ, ਤੇ ਜੇ ਮੈਂ ਚੰਗਾ ਕਰੂੰਗਾ ਤੇ ਨਾਂ ਤੇ ਆਪਣੇ ਆਪ ਹੀ ਮਹਿਕਮੇ ਦਾ ਚਮਕ ਜਾਂਦਾ ਜੀ। ਤੇ ਹੁਣ ਜਿੱਦਾਂ ਅ, ਮੈਂ ਹੀ ਯੂਨੀਫਾਰਮ ਪਾਈ ਹੁੰਦੀ ਆ, ਵਰਦੀ ਪਾ ਕੇ ਮੈਂ ਡਿਊਟੀ ਕਰਦਾ ਆਪਦੀ, ਤੇ ਦੇਖਣ ਵਾਲਾ ਦੇਖਦਾ ਹੀ ਆ ਕਿ ਮਤਲਬ ਡਿਊਟੀ ਕਰਨ ਵਾਲਾ ਜਿਹੜਾ ਇਨਸਾਨ ਆ, ਇਹ ਫਿਟ ਫਾਟ ਆ। ਔਰ ਆ ਕੇ ਲੋਕ ਪੁੱਛਦੇ ਵੀ ਆ ਕਿ ਸਰ, ਤੁਹਾਡਾ ਅ, ਕੀ ਖਾਣ ਪੀਣ ਆ, ਤੁਹਾਡਾ ਕੀ ਤੁਸੀਂ ਅ, ਇਸਤੇਮਾਲ ਕਰਦੇ ਜੀ ਜਾਂ ਕਿਸ ਤਰ੍ਹਾਂ ਦੀ ਟ੍ਰੇਨਿੰਗ ਕਰਦੇ ਜੀ, ਤੇ ਅਸੀਂ ਦੱਸਦੇ ਵੀ ਆ ਉਹਨਾਂ ਨੂੰ। ਮੈਂ ਆਪਣੇ ਆਪ ਨੂੰ ਅਜੇ ਤਿਆਰ ਨਹੀਂ ਸਮਝਦਾ। ਜਿੱਦਣ ਮੈਂ ਤਿਆਰ ਹੋ ਗਿਆ ਤੇ ਮੈਂ ਆਪਣੀ ਏਜ ਦੇ ਹਿਸਾਬ ਨਾਲ ਕੰਪੀਟੀਸ਼ਨ ਲੜੂੰਗਾ।